21 ਦਸੰਬਰ ਨੂੰ ਬਠਿੰਡਾ ਦੇ ਵਾਰਡ ਨੰਬਰ 48 ਦੇ ਕੌਂਸਲਰ ਦੀ ਹੋ ਰਹੀ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੱਲੋਂ ਕੀਤਾ ਗਿਆ ਜਾ ਕੇ ਡੋਰ ਟੂ ਡੋਰ ਪ੍ਰਚਾਰ ਅਤੇ ਇਸ ਮੌਕੇ ਉਹਨਾਂ ਦੇ ਨਾਲ ਹਲਕਾ ਇੰਚਾਰਜ ਇਕਬਾਲ ਸਿੰਘ ਬਬਲੀ ਢਿੱਲੋਂ ਅਤੇ ਹੋਰ ਸੀਨੀਅਰ ਅਕਾਲੀ ਆਗੂ ਇਸ ਮੌਕੇ ਉਹਨਾਂ ਦੇ ਨਾਲ ਹਾਜ਼ਰ ਆਪਣਾ ਦਿਖਾਈ ਦਿੱਤੇ। ਦੱਸ ਦਈਏ ਕਿ ਬਠਿੰਡਾ ਦੇ ਵਾਰਡ ਨੰਬਰ 48 ਦੀ ਜਿਮਨੀ ਚੋਣ ਆ ਜਿਹੜੀ ਕੌਂਸਲਰ ਦੀ, ਉਹ ਹੋਣ ਜਾ ਰਹੀ ਹੈ, ਕਿਉਂਕਿ ਇੱਥੋਂ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਇਸ ਵਾਰਡ ਦੇ ਕੌਂਸਲਰ ਸਨ ਅਤੇ ਵਿਧਾਇਕ ਬਣਨ ਤੋਂ ਬਾਅਦ ਉਹਨਾਂ ਵੱਲੋਂ ਇਸ ਵਾਰਡ ਦੇ ਵਿੱਚੋਂ ਕੌਂਸਲਰ ਦੀ ਸੀਟ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ ਅਤੇ ਇਹ ਉਸ ਸਮੇਂ ਤੋਂ ਇਹ ਸੀਟ ਖਾਲੀ ਸੀ। ਹੁਣ 21 ਦਸੰਬਰ ਨੂੰ ਇਸ ਦੀ ਚੋਣ ਜੋ ਹੈ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਆਪਣਾ ਉਮੀਦਵਾਰ ਵਿਜੇ ਕੁਮਾਰ, ਜੋ ਸਾਬਕਾ ਕੌਂਸਲਰ ਹਨ, ਉਹਨਾਂ ਨੂੰ ਉਤਾਰਿਆ ਗਿਆ ਹੈ ਅਤੇ ਉਹਨਾਂ ਵੱਲੋਂ ਡੋਰ ਟੂ ਡੋਰ ਜਾ ਕੇ ਪ੍ਰਚਾਰ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਵਾਰਡ ਨੰਬਰ 48 ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਤੇ ਇਸ ਮੌਕੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਇਕਬਾਲ ਸਿੰਘ ਬਬਲੀ ਢਿੱਲੋਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਰਾਜਵਿੰਦਰ ਸਿੰਘ ਅਤੇ ਹੋਰ ਸੀਨੀਅਰ ਅਕਾਲੀ ਆਗੂ ਇਸ ਦੇ ਵਿੱਚ ਆਪਣਾ ਸ਼ਾਮਲ ਹਨ ਅਤੇ ਇਸ ਮੌਕੇ ਇਹਨਾਂ ਵੱਲੋਂ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਆਪਣਾ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਆਪਣਾ ਵਾਰਡ ਨੰਬਰ 48 ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਦੇ ਨਾਲ ਡੋਰ ਟੂ ਡੋਰ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ।
ਇਹ ਸ਼ਰਮਾ ਜੀ ਦੀ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਹਾਂ। ਅੱਜ ਅਸੀਂ ਹੁਣ ਰਾਜੀਵ ਗਾਂਧੀ ਨਗਰ ਦੇ ਵਿੱਚ ਹੈ ਜੀ। ਦੇਖੋ, ਜਿਹੜੀ ਇਹ ਲੜਾਈ ਹੈ ਤਾਂ ਜੀ, ਇਹ ਦੇਖੋ ਅਮੀਰ ਬੰਦਿਆਂ ਨਾਲ ਇੱਕ ਸਮਾਜ ਸੇਵੀ ਦੀ ਲੜਾਈ ਹੈ। ਦੇਖੋ, ਇਹ ਦੋਨੇ ਬੰਦੇ ਬਾਹਰਲੇ ਆ। ਦੇਖੋ, ਮੈਂ ਇੱਕ ਠੇਕੇਦਾਰ ਤੇ ਇੱਕ ਅਮੀਰ ਆਦਮੀ, ਸਭ ਨੂੰ ਪਤਾ। ਦੇਖੋ, ਜਿਹੜੇ ਸਾਡੇ ਵਿਜੇ ਸ਼ਰਮਾ ਜੀ, ਇਹ ਬਹੁਤ ਸਮਾਜ ਸੇਵੀ ਹੈ। ਦੇਖੋ, ਰਾਸ਼ਨ ਕਾਰਡ, ਆਧਾਰ ਕਾਰਡ, ਪੁਲਾਂ ਵਾਸਤੇ ਸੰਘਰਸ਼ ਕਰਨਾ, ਇਹ ਹਰ ਵੇਲੇ ਲੋਕਾਂ ਦੇ ਕੰਮ ਆਇਆ ਜੀ। ਔਰ ਇਹ ਤਾਂ ਆਪ ਕਹਿ ਰਿਹਾ ਕਿ ਮੇਰਾ ਲਾਸਟ ਪੜਾਅ, ਕਹਿੰਦੇ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਗੁਜ਼ਾਰਨਾ ਜੀ।
ਉਮੀਦ ਕੀ ਕਰਦੇ ਹੋ ਇੱਥੇ?
ਅਸੀਂ ਉਮੀਦ ਕਰਕੇ ਜਿੱਤਾਂਗੇ। ਦੇਖੋ, ਬਠਿੰਡੇ ਦੀ ਪੂਰੀ ਟੀਮ ਸਾਡੇ ਨਾਲ ਚੱਲੀ ਵੀ ਹੈ। ਸਾਡੇ ਹਲਕਾ ਇੰਚਾਰਜ ਬਬਲੀ ਢਿੱਲੋਂ ਜੀ, ਸਾਡੇ ਪ੍ਰਧਾਨ ਸਾਹਿਬ, ਸਾਡੇ ਹੋਰ ਸਾਰੀ ਸੀਨੀਅਰ ਲੀਡਰਸ਼ਿਪ ਨਾਲ ਹੈ ਜੀ। ਤੇ ਲੋਕਾਂ ਦਾ ਸਾਨੂੰ ਬਹੁਤ ਸਾਥ ਆ। ਅੱਜ ਅਸੀਂ ਟਿੱਬਾ ਕਲੋਨੀ ਤੇ ਗਏ ਸੀ, ਉੱਥੇ ਸਾਨੂੰ ਸਭ ਲੋਕਾਂ ਨੇ ਇੰਨਾ ਕੁ ਹੁੰਗਾਰਾ ਦਿੱਤਾ ਭਰਵਾਂ ਕਿ ਕਹਿੰਦੇ ਅਸੀਂ ਵਿਜੇ ਜੀ ਤੁਹਾਡੇ ਨਾਲ, ਅਸੀਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਬਹੁਤ ਭਾਰੀ ਵੋਟਾਂ ਨਾਲ ਜਿੱਤਾਂਗੇ।
ਹਾਂਜੀ।
ਹਾਂਜੀ ਸਰ, ਕੀ ਕਹਿਣਾ?
ਕਹਿਣਾ ਵਾ ਸਭ ਤੁਹਾਡੇ ਸਾਹਮਣੇ ਆ ਵੀ ਲੋਕਾਂ ਦਾ ਹਜੂਮ ਦੇਖੋ ਕਿਵੇਂ ਨਾਲ ਆ ਤੇ ਹਰ ਬੰਦਾ ਅੱਖਾਂ ਵਿਛਾ ਕੇ ਸਵਾਗਤ ਕਰ ਰਿਹਾ ਹੈ ਕਿ ਇੱਕ ਵਿਕਾਸ ਪੁਰਸ਼ ਸਾਡੇ ਵਿੱਚ ਆਇਆ ਹੈ, ਜਿਹਨੇ ਕੰਮ ਕੀਤੇ ਸਾਡੇ ਪਹਿਲਾਂ ਆਲਰੇਡੀ। ਮੈਂ ਤਾਂ ਪਹਿਲਾਂ ਹੀ ਸੰਘਰਸ਼ ਕਰਕੇ ਲੋਕਾਂ ਦੇ ਕੰਮ ਕੀਤੇ ਹੈ। ਜੇ ਅੱਜ ਇਹ ਕਲੋਨੀ ਵਸੀ ਹੈ ਤਾਂ ਹੀ ਵਸੀ ਹੈ ਜੇ ਇੱਧਰ ਪੁਲ ਬਣਵਾਏ ਗਏ। ਪੁਲ ਤਾਂ ਹੀ ਬਣੇ ਜੇ ਸੰਘਰਸ਼ ਕੀਤਾ ਗਿਆ।
ਕਿਸ ਤਰ੍ਹਾਂ ਸੰਘਰਸ਼ ਤੋਂ ਤੁਹਾਡੇ?
ਸੰਘਰਸ਼ ਤੁਹਾਡੇ ਸਾਹਮਣੇ ਹੀ ਆ, ਲਾਠੀਆਂ ਖਾਧੀਆਂ, ਡਾਂਗਾਂ ਖਾਧੀਆਂ, ਭੁੱਖ ਹੜਤਾਲਾਂ, ਮਰਨ ਵਰਤ, ਆਤਮਦਾਹ ਵਰਗੇ ਫੈਸਲੇ ਲੈ ਕੇ ਪੁਲ ਬਣੇ, ਐ ਤਾਂ ਬਣੇ ਨਹੀਂ।
ਇਹਨਾਂ ਲੋਕਾਂ ਲਈ ਕੀਤਾ ਸਾਰਾ ਕੁਛ?
ਇਹ ਲੋਕਾਂ ਸਮਾਜ ਲਈ ਕੀਤਾ ਜੀ। ਮੇਰਾ ਤਾਂ ਕਹਿਣਾ, ਮੇਰੇ ਕੋਲ ਤਾਂ ਗੱਡੀ ਨਹੀਂ ਜਿਹੜੀ ਮੈਨੂੰ ਕਢਾਣੀ ਸੀ ਉੱਥੇ, ਮੇਰੇ ਕੋਲ ਤਾਂ ਸਕੂਟਰ, ਜਿੱਧਰ ਮਰਜ਼ੀ ਲੈ ਕੇ ਤੁਰ ਜਾ।
ਇਹ ਤਾਂ ਲੋਕਾਂ ਦੀ ਸੇਵਾ ਲਈ ਕੀਤਾ ਤੇ ਸਾਰੀ ਉਮਰ ਹੁਣ ਮੇਰੀ ਜ਼ਿੰਦਗੀ ਦਾ ਲਾਸਟ ਪੜਾਅ ਹੈ, ਮੈਨੂੰ ਐ ਵੀ ਮੈਂ ਜਾਂਦਾ ਜਾਂਦਾ ਕੋਈ ਸਮਾਜ ਲਈ ਚੰਗਾ ਕੰਮ ਕਰਦਾ।
ਕੀ ਲੋਕਾਂ ਨੂੰ ਅਪੀਲ ਕਰ ਰਹੇ ਹੋ?
ਇਹ ਅਪੀਲ ਇਹੀ ਹੈ ਵੀ ਇੱਥੇ ਜਿਹੜਾ ਰਜੀਵ ਨਗਰ ਦੇ ਅੰਦਰ ਖੜੇ ਆ, ਇੱਥੇ 3200 ਗਜ ਜਗ੍ਹਾ ਪਈ ਆ, ਉਹਦਾ ਮੈਂ ਕਮਿਊਨਿਟੀ ਹਾਲ ਬਣਵਾ ਦੂੰਗਾ। ਇੱਕ ਆਹ ਜਿਹੜਾ ਮੇਲਾ ਰਾਮ ਰੋਡ ਤੋਂ ਸਿੱਧੀ ਸੜਕ ਆ ਰਹੀ ਹੈ, ਅਰਜਨ ਨਗਰ ਦੇ ਨਾਲ ਮਿਲਾ ਦੂੰਗਾ। ਇਹ ਮੇਰਾ ਸੰਘਰਸ਼ ਹੋਊਗਾ ਅਗਲਾ।